ਸੋ ਸਿੱਧੀਆਂ ਤਸਵੀਰਾਂ ਇਸ ਵੇਲੇ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਕਿ ਮੌਕੇ ਤੇ ਦੇਖ ਸਕਦੇ ਹੋ ਕਿ ਰੇਡ ਕਰ ਦਿੱਤੀ ਗਈ ਹੈ। ਜਲੰਧਰ ਵੈਸਟ ਦੇ ਐਮਐਲਏ ਜਿਹੜੇ ਸ਼ੀਤਲ ਅੰਗੁਰਾਲ ਨੇ, ਉਹਨਾਂ ਵੱਲੋਂ ਰੇਡ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਵੈਸਟ ਹਲਕੇ ਦੇ ਵਿੱਚ ਜਿਹੜੀਆਂ ਲਾਟਰੀ ਦੜੇ ਸੱਟੇ ਦੀਆਂ ਦੁਕਾਨਾਂ ਜਿਹੜੀਆਂ, ਦੇਖ ਸਕਦੇ ਹੋ ਕਿ ਚਾਰਟ ਲੱਗੇ ਹੋਏ, ਸ਼ਰੇਆਮ ਜਿਹੜਾ ਗੋਰਖ ਧੰਦਾ ਚੱਲ ਰਿਹਾ ਲਾਟਰੀ ਦਾ, ਜਿਹੜਾ ਦੜਾ ਸੱਟਾ ਖਿਡਾਇਆ ਜਾ ਰਿਹਾ ਸੀ। ਮੌਕੇ ਦੀਆਂ ਸਿੱਧੀਆਂ ਤਸਵੀਰਾਂ ਇਸ ਵੇਲੇ ਦੀਆਂ ਦਿਖਾਈਆਂ ਜਾ ਰਹੀਆਂ। ਦੇਖ ਸਕਦੇ ਬੰਦੇ ਜਿਹੜੇ ਨੇ ਅੰਦਰ ਹੀ ਨੇ। ਸੋ ਦੇਖ ਸਕਦੇ ਮੌਕੇ ਤੇ ਜਲੰਧਰ ਵੈਸਟ ਤੋਂ ਵਿਧਾਇਕ ਸ਼ੀਤਲ ਅੰਗੁਰਾਲ, ਜੋ ਕਿ ਲਾਟਰੀ ਦੜਾ ਸੱਟਾ ਮਾਫੀਆ ਜਿਹੜਾ ਚੱਲ ਰਿਹਾ ਸੀ, ਉਹਦੇ ਖਿਲਾਫ ਜਿਹੜਾ ਉਹਨਾਂ ਨੇ ਖੁਲਾਸਾ ਕੀਤਾ। ਔਰ ਦੇਖ ਸਕਦੇ ਹੋ ਕਿ ਜਿਹੜੀਆਂ ਵੈਸਟ ਵਿੱਚ ਦੁਕਾਨਾਂ ਸੀ, ਆਹ ਦੇਖੋ ਚਾਰਟ ਲੱਗੇ ਹੋਏ ਵੱਡੇ ਵੱਡੇ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਚਾਰਟ ਲੱਗੇ ਨੇ, ਦੜਾ ਸੱਟਾ ਜਿਹੜਾ ਐਪਲ ਬੰਬੇ ਕੈਟ ਇਹ ਉਹ ਸੋ ਚੱਲ ਰਿਹਾ ਸੀ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ।
ਸਵਾਲ ਚੱਕਦਾ।
ਸੁਧੀਰ, ਬੁਲਾਓ ਸੁਧੀਰ ਨੂੰ, ਬੁਲਾਓ।
ਕੌਣ ਹੈ ਸੁਧੀਰ? ਤਿੰਨ ਰੇਡਾਂ ਹੋਈਆਂ ਹਰ ਜਗ੍ਹਾ ਸੁਧੀਰ, ਸੁਧੀਰ, ਸੁਧੀਰ।
ਸੋ ਸੁਧੀਰ ਨਾਮ ਦਾ ਵਿਅਕਤੀ ਜਿਹੜਾ ਦੜੇ ਸੱਟੇ ਦਾ ਕੰਮ ਹੈ ਜਿਹੜਾ ਚਲਾ ਰਿਹਾ ਸ਼ਹਿਰ ਦੇ ਵਿੱਚ। ਦੇਖ ਸਕਦੇ ਹੋ ਕਿ ਜਲੰਧਰ ਦੇ ਵੈਸਟ ਹਲਕੇ ਵਿੱਚ ਦੁਕਾਨਾਂ ਖੁੱਲੀਆਂ, ਉਹਨੂੰ ਲੈ ਕੇ ਮੌਕੇ ਤੇ ਵੱਡੀ ਰੇਡ ਕਰ ਦਿੱਤੀ ਗਈ ਹੈ। ਐਮਐਲਏ ਜਲੰਧਰ ਵੈਸਟ ਜਿਹੜੇ ਸ਼ੀਤਲ ਅੰਗੁਰਾਲ ਜੀ ਨੇ, ਉਹਨਾਂ ਵੱਲੋਂ ਰੇਡ ਕੀਤੀ ਗਈ। ਦੇਖ ਸਕਦੇ ਹੋ ਕਿ ਦੁਕਾਨ ਦਾ ਸ਼ਟਰ ਬੰਦ ਕਰ ਦਿੱਤਾ ਗਿਆ ਸੀ। ਜਿਵੇਂ ਹੀ ਜਿਹੜਾ ਸ਼ਟਰ ਖੋਲਿਆ ਤਾਂ ਬੰਦੇ ਦੇਖ ਸਕਦੇ ਹੋ ਅੰਦਰ ਪਾਏ ਗਏ ਨੇ ਔਰ ਸ਼ਰੇਆਮ ਜਿਹੜਾ ਦੜੇ ਸੱਟੇ ਦਾ ਕੰਮ ਚਲਾ। ਸੋ ਸਿੱਧੀਆਂ ਤਸਵੀਰਾਂ ਇਸ ਵੇਲੇ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਕਿ ਮੌਕੇ ਤੇ ਦੇਖ ਸਕਦੇ ਹੋ ਕਿ ਰੇਡ ਕਰ ਦਿੱਤੀ ਗਈ ਹੈ। ਜਲੰਧਰ ਵੈਸਟ ਦੇ ਐਮਐਲਏ ਜਿਹੜੇ ਸ਼ੀਤਲ ਅੰਗੁਰਾਲ ਨੇ, ਉਹਨਾਂ ਵੱਲੋਂ ਰੇਡ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਵੈਸਟ ਹਲਕੇ ਦੇ ਵਿੱਚ ਜਿਹੜੀਆਂ ਲਾਟਰੀ ਦੜੇ ਸੱਟੇ ਦੀਆਂ ਦੁਕਾਨਾਂ ਜਿਹੜੀਆਂ, ਦੇਖ ਸਕਦੇ ਹੋ ਕਿ ਚਾਰਟ ਲੱਗੇ ਹੋਏ, ਸ਼ਰੇਆਮ ਜਿਹੜਾ ਗੋਰਖ ਧੰਦਾ ਚੱਲ ਰਿਹਾ ਲਾਟਰੀ ਦਾ, ਜਿਹੜਾ ਦੜਾ ਸੱਟਾ ਖਿਡਾਇਆ ਜਾ ਰਿਹਾ ਸੀ। ਮੌਕੇ ਦੀਆਂ ਸਿੱਧੀਆਂ ਤਸਵੀਰਾਂ ਇਸ ਵੇਲੇ ਦੀਆਂ ਦਿਖਾਈਆਂ ਜਾ ਰਹੀਆਂ। ਦੇਖ ਸਕਦੇ ਬੰਦੇ ਜਿਹੜੇ ਨੇ ਅੰਦਰ ਹੀ ਨੇ। ਸੋ ਦੇਖ ਸਕਦੇ ਮੌਕੇ ਤੇ ਜਲੰਧਰ ਵੈਸਟ ਤੋਂ ਵਿਧਾਇਕ ਸ਼ੀਤਲ ਅੰਗੁਰਾਲ, ਜੋ ਕਿ ਲਾਟਰੀ ਦੜਾ ਸੱਟਾ ਮਾਫੀਆ ਜਿਹੜਾ ਚੱਲ ਰਿਹਾ ਸੀ, ਉਹਦੇ ਖਿਲਾਫ ਜਿਹੜਾ ਉਹਨਾਂ ਨੇ ਖੁਲਾਸਾ ਕੀਤਾ। ਔਰ ਦੇਖ ਸਕਦੇ ਹੋ ਕਿ ਜਿਹੜੀਆਂ ਵੈਸਟ ਵਿੱਚ ਦੁਕਾਨਾਂ ਸੀ, ਆਹ ਦੇਖੋ ਚਾਰਟ ਲੱਗੇ ਹੋਏ ਵੱਡੇ ਵੱਡੇ। ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਚਾਰਟ ਲੱਗੇ ਨੇ, ਦੜਾ ਸੱਟਾ ਜਿਹੜਾ ਐਪਲ ਬੰਬੇ ਕੈਟ ਇਹ ਉਹ ਸੋ ਚੱਲ ਰਿਹਾ ਸੀ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਿੱਧੀਆਂ ਸਾਂਝੀਆਂ ਕਰ ਰਹੇ ਹਾਂ।
ਸਵਾਲ ਚੱਕਦਾ।
ਸੁਧੀਰ, ਬੁਲਾਓ ਸੁਧੀਰ ਨੂੰ, ਬੁਲਾਓ।
ਕੌਣ ਹੈ ਸੁਧੀਰ? ਤਿੰਨ ਰੇਡਾਂ ਹੋਈਆਂ ਹਰ ਜਗ੍ਹਾ ਸੁਧੀਰ, ਸੁਧੀਰ, ਸੁਧੀਰ।
ਸੋ ਸੁਧੀਰ ਨਾਮ ਦਾ ਵਿਅਕਤੀ ਜਿਹੜਾ ਦੜੇ ਸੱਟੇ ਦਾ ਕੰਮ ਹੈ ਜਿਹੜਾ ਚਲਾ ਰਿਹਾ ਸ਼ਹਿਰ ਦੇ ਵਿੱਚ। ਦੇਖ ਸਕਦੇ ਹੋ ਕਿ ਜਲੰਧਰ ਦੇ ਵੈਸਟ ਹਲਕੇ ਵਿੱਚ ਦੁਕਾਨਾਂ ਖੁੱਲੀਆਂ, ਉਹਨੂੰ ਲੈ ਕੇ ਮੌਕੇ ਤੇ ਵੱਡੀ ਰੇਡ ਕਰ ਦਿੱਤੀ ਗਈ ਹੈ। ਐਮਐਲਏ ਜਲੰਧਰ ਵੈਸਟ ਜਿਹੜੇ ਸ਼ੀਤਲ ਅੰਗੁਰਾਲ ਜੀ ਨੇ, ਉਹਨਾਂ ਵੱਲੋਂ ਰੇਡ ਕੀਤੀ ਗਈ। ਦੇਖ ਸਕਦੇ ਹੋ ਕਿ ਦੁਕਾਨ ਦਾ ਸ਼ਟਰ ਬੰਦ ਕਰ ਦਿੱਤਾ ਗਿਆ ਸੀ। ਜਿਵੇਂ ਹੀ ਜਿਹੜਾ ਸ਼ਟਰ ਖੋਲਿਆ ਤਾਂ ਬੰਦੇ ਦੇਖ ਸਕਦੇ ਹੋ ਅੰਦਰ ਪਾਏ ਗਏ ਨੇ ਔਰ ਸ਼ਰੇਆਮ ਜਿਹੜਾ ਦੜੇ ਸੱਟੇ ਦਾ ਕੰਮ ਚਲਾ।